ਸੋਸੀਗਾ ਦੋਸਤੋ ਕਰਪਲਾ ਹੋਪਲਾ ਮੈਂ ਤੁਹਾਡਾ ਆਪਣਾ ਡਾਕਟਰ ਜਗਸੀਰ ਸਿੰਘ ਮਰਾੜ ਸਰਪੰਚ ਪਿੰਡ ਫੋਸ ਮੰਡੀ ਤੋਂ ਤੁਹਾਨੂੰ ਇੱਕ ਜਾਣਕਾਰੀ ਦੇਣ ਲੱਗਿਆ ਵੀ ਕਦੇ ਦੰਦ ਗਏ ਸਵਾਦ ਗਿਆ ਅੱਖਾਂ ਗਈਆਂ ਜਹਾਨ ਗਿਆ ਉਸ ਦੇ ਤਹਿਤ ਸਾਡੀ ਪੰਚਾਇਤ ਵੱਲੋਂ ਪਿਛਲੇ ਸਾਲ ਵੀ ਇੱਕ ਅੱਖਾਂ ਦਾ ਕੈਂਪ ਲਾਇਆ ਗਿਆ ਸੀ ਜਿਹਦੇ ਵਿੱਚ ਕੀ 16 ਤੋਂ 17 ਮਰੀਜ਼ਾਂ ਨੇ ਆਪਰੇਸ਼ਨ ਕਰਾਏ ਫ੍ਰੀ ਕਰਾਏ ਮਰੀਜ਼ਾਂ ਨੂੰ ਆਉਣ ਜਾਣ ਦਾ ਲੈ ਕੇ ਜਾਣ ਦੀ ਸਾਰੀ ਸਹੂਤਾ ਸੀਗੀ ਇਸ ਵਾਰ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਬਠਿੰਡਾ ਤੋਂ ਹਸਪਤਾਲ ਮੌੜ ਮੰਡੀ ਵੱਲੋਂ ਅੱਖਾਂ ਦਾ ਕੈਂਪ ਲਾਇਆ ਜਾ ਰਿਹਾ ਐ ਐਸਪੀਐਸ ਹਸਪਤਾਲ ਵੱਲੋਂ ਜਿਹੜਾ ਕਿ ਡਾਕਟਰਾਂ ਦੀ ਟੀਮ ਆਉਗੀ 29 ਤਰੀਕ ਦਿਨ ਬੁੱਧਵਾਰ ਨੂੰ ਸੋ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਐ ਵੀ ਇਸ ਦੇ ਵਿੱਚ ਬਾਚੜ ਕੇ ਸਲੋ ਅੱਖਾਂ ਦੇ ਵਿੱਚ ਲੈਂਸ ਪਾਏ ਜਾਣਗੇ ਜੋ ਜ਼ਰੂਰਤਵੰਦ ਹੈ ਜਿਹੜੇ ਮਰੀਜ਼ਾਂ ਦੇ ਲੈਂਜ ਪਹਿਣਗੇ ਉਹ ਪਲੀਜ਼ ਆਪਣਾ ਆਧਾਰ ਕਾਰਡ ਨਾਲ ਜੂਰ ਲੈ ਕੇ ਆਉਣਾ ਇਹ ਨਹੀਂ ਹੈਗਾ ਵੀ ਕੱਲੇ ਪਿੰਡ ਫੂਸਮੰਡੀ ਦੇ ਮਰੀਜ਼ ਹੋਣਾ ਤੁਸੀਂ ਮੇਰੇ ਨੇੜੇ ਜਿਹੜੇ ਪਿੰਡਾਂ ਦੇ ਜਾਂ ਕੋਈ ਅਦਰ ਸਟੇਟ ਹਰਿਆਣਾ ਰਾਜਸਥਾਨ ਤੋਂ ਆ ਕੇ ਵੀ ਇਸ ਕੈਂਪ ਦਾ ਲਾਭ ਲੈ ਸਕਦੇ ਹੋ ਕੋਈ ਤੁਹਾਡਾ ਖਰਚਾ ਨਹੀਂ ਆਵੇਗਾ ਐਨਕਾਂ ਵੀ ਫਰੀਆਂ ਦਿੱਤੀਆਂ ਜਾਣੀਆਂ ਦਵਾਈ ਵੀ ਫਰੀ ਦਿੱਤੀ ਜਾਊਗੀ ਲੈਂਜ ਵੀ ਤੁਹਾਡੇ ਫਰੀ ਪਾਈ ਜਾਣਗੇ ਕਾਲਾ ਮੋਤੀਆ ਜਾਂ ਚਿੱਟਾ ਮੋਤੀਆ ਉਹਦਾ ਵੀ ਇਲਾਜ ਕੀਤਾ ਜਾਊਗਾ ਸੋ ਇਹ ਚੀਜ਼ ਦਾ ਜੋਸੀਕਾ ਪੁੱਨ ਖੱਤ ਸਕਿਓ ਜੇ ਤੁਸੀਂ ਕਿਸਦਾ ਭਲਾ ਹੋ ਸਕਦਾ ਤਾਂ ਤੁਹਾਡੇ ਸ਼ੇਅਰ ਨਾਲ ਤੁਹਾਡੇ ਕਮੈਂਟ ਨਾਲ ਤੇ ਤੁਹਾਡੇ ਲਾਈਕ ਨਾਲ ਗਾਂਧੀਆਂ ਪੋਸਟ ਅੱਗੇ ਸ਼ੇਅਰ ਕਰੋ ਤਾਂ ਕਿ ਕਿਸੇ ਲੋੜਵੰਦ ਪਰਿਵਾਰ ਦਾ ਭਲਾ ਹੋ ਸਕੇ ਕਿਉਂਕਿ ਮੈਂ ਪਿਛਲੇ ਵਾਰ ਦੇਖਿਆ ਸਾਡੇ ਇੱਕ ਮੇਰੇ ਪਿੰਡ ਦੀ ਇੱਕ ਮਾਤਾ ਸੀ ਜਿਹੜੀ ਕਿ ਦੋਨੇ ਅੱਖਾਂ ਤੋਂ ਵਿਚਾਰੀ ਬੈਠੀ ਸੀ ਤੇ ਉਸ ਨੂੰ ਜਦੋਂ ਇੱਕ ਅੱਖ ਦਾ ਆਪਰੇਸ਼ਨ ਕਰਾਇਆ ਤਾਂ ਉਸਨੇ ਘੱਟੋ ਘੱਟ 4 ਤੋਂ 5 ਸਾਲਾਂ ਬਾਅਦ ਇੱਕ ਦੁਨੀਆ ਦੇਖੀ ਉਸ ਨੂੰ ਦਿਲ ਲੱਗਿਆ ਤੇ ਉਸ ਨੇ ਸਾਡੀ ਸਾਰੀ ਪੰਚਾਇਤ ਦਾ ਧੰਨਵਾਦ ਕੀਤਾ ਤੇ ਇਸ ਵਾਰ ਵੀ ਉਸ ਮਾਤਾ ਦਾਸੀ ਦੁਆਰਾ ਦੂਜੀ ਅੱਖ ਦਾ ਆਪਰੇਸ਼ਨ ਕਰਵਾਉਣਾਗਾ ਤੇ ਅਸੀਂ ਇਹੀ ਲੜੀ ਲੈ ਕੇ ਚੱਲੇ ਆ ਵੀ ਜੋ ਵੀ ਕਿਸੇ ਦਾ ਭਲਾ ਹੁੰਦਾ ਤਾਂ ਕਰੋ ਤੇ ਸੋ ਸਾਰਿਆਂ ਨੂੰ ਬੇਨਤੀ ਹੈ ਮੇਰੇ ਵੀਰਾਂ ਭੈਣਾਂ ਨੂੰ ਵੀ ਪਿੰਡ ਫੂਸ ਮੰਡੀ ਦਿਨ ਬੁੱਧਵਾਰ ਪਿੰਡ ਦੀ ਧਰਮਸ਼ਾਲਾ ਲਾਇਬ੍ਰੇਰੀ ਦੇ ਵਿੱਚ ਸਾਡਾ ਅੱਖਾਂ ਦਾ ਕੈਂਪ ਲੱਗ ਜਾਊਗਾ ਜੀ ਐਸ ਐਸ ਹਸਪਤਾਲ ਮੋੜ ਮੰਡੀ ਦੇ ਮਾ ਡਾਕਟਰਾਂ ਵੱਲੋਂ ਟੀਮ ਆਉਗੀ ਜਿਹੜੇ ਕਿ ਇੱਕ ਬਹੁਤ ਹੀ ਮਾਹਰ ਡਾਕਟਰ ਹੈ ਤੇ ਸੋ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ ਵੀ ਤੁਸੀਂ ਅੱਖਾਂ ਚੈੱਕ ਅਪ ਦਾ ਕੋਈ ਵੀ ਕਰਾਇਆ ਨਹੀਂ ਕੋਈ ਫੀਸ ਨਹੀਂ ਉਹਨਾਂ ਨੂੰ ਦਵਾਈ ਫ੍ਰੀ ਦਿੱਤੀ ਜਾਊਗੀ ਜਿਹੜੇ ਦੀ ਅਪਰੈਸ਼ਨ ਹੋਣਗੇ ਉਹਨਾਂ ਨੂੰ ਦਵਾਈ ਐਨਕ ਸਭ ਫ੍ਰੀ ਦਿੱਤਾ ਜਾਊਗਾ ਸੋ ਮੇਰੀ ਇੰਨੀਕ ਬੇਨਤੀ ਹੈ ਤੇ ਸਾਡੀ ਪੰਚਾਇਤ ਵੱਲੋਂ ਸਾਰੀ ਪੰਚਾਇਤ ਵੱਲੋਂ ਸਰਪੰਚ ਕਿਰਨਾ ਕੌਰ ਮਰਾੜ ਸਮਾਜ ਸੇਵਕ ਤੁਹਾਡਾ ਵੀਰ ਡਾਕਟਰ ਜਗਸੀਸ ਸਿੰਘ ਮਰਾੜ ਅਤੇ ਸਾਰੇ ਮੇਰੇ ਮੈਂਬਰ ਸਹਿਵਾਨ ਮਨਦੀਪ ਸਿੰਘ ਵੀਰਪਾਲ ਕੌਰ ਪਸ਼ਵਿੰਦਰ ਕੌਰ ਕਰਨਦੀਪ ਤੇ